ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਵਲੌਗ ਵਿੱਚ। ਤੇ ਅੱਜ ਆਇਆ ਆਪਾਂ ਕੋਲ ਟਰੈਕਟਰ ਸੋਨਾਲੀਕਾ। ਇਹਦੇ ਆਪਣੇ ਲਾਇਆ ਥੱਲੇ ਸਰੀਆ ਲਾਉਣੇ ਆ, ਸਰੀਏ ਦਾ ਕੰਮ ਚੱਲੀ ਜਾਂਦਾ ਥੱਲੇ। ਆਹ ਵਾਲਾ ਸਰੀਆ ਇਹ ਲਾਇਆ ਆਪਾਂ ਨੇ। ਇਹ ਆਪਾਂ ਤਾਂ ਲਾਇਆ ਜਦੋਂ ਟਰੈਕਟਰ ਖੜਾ ਹੋ ਕੇ ਥੱਲੇ ਵੱਜਦਾ ਗਾ, ਤਾਂ ਕਈ ਵਾਰ ਟਰੈਕਟਰ ਵਿਚਾਲੋਂ ਪਾੜ ਜਾਂਦਾ ਗਾ। ਇਹਦੇ ਨਾਲ ਆਪਾਂ ਨਟਾਂ ਤੇ ਵਜ਼ਨ ਨਹੀਂ ਆਉਂਦਾ, ਕਿੰਨਾ ਮਰਜ਼ੀ ਟਰੈਕਟਰ ਖੜਾ ਹੋ ਵੱਜੀ ਜਾਵੇ ਥੱਲੇ, ਕੋਈ ਫਰਕ ਨਹੀਂ ਪੈਂਦਾ ਹੈਗਾ। ਇੱਥੇ ਆਪਾਂ ਲਾਵਾਂਗੇ ਹੁੱਕ ਬਣਾ ਕੇ ਆ ਸਾਹਮਣੇ ਸਰੀਏ ਤੇ,
ਹੋ ਉਹ ਨਹੀਂ ਜਾਂਦਾ ਤਾਂ
ਠੀਕ ਹੈ ਜੀ। ਇੱਥੇ ਆਪਾਂ ਪਾਵਾਂਗੇ ਚੂੜੀਆਂ ਪਾ ਕੇ, ਇੰਚੀ ਨੇ ਬੱਤੀ ਨੰਬਰ ਨਟ ਤੇ ਚੂੜੀ ਪਾ ਕੇ ਲਾਵਾਂਗੇ ਉਰੇ ਆਪਾਂ ਇੰਨਾ ਕੁ।
ਕੀ ਕਹਿੰਦਾ ਤੂੰ ਓਏ? ਵੀਰ ਵਧੀਆ ਲੱਗਿਆ ਨਾ
ਤੇ ਇਧਰ ਆ ਮੁੰਡਾ ਰੇਹੜੀ ਬਣਾਈ ਜਾਂਦਾ ਅੱਜ।
ਰੇੜੀ ਦਾ ਸਾਂਚਾ ਬਣੀ ਜਾਂਦਾ।
ਹਾਂ ਬੋਲ।
ਰੇੜੀ ਪੂਰੀ ਹੈਵੀ ਆ, ਇੱਕ ਕੁਆਟਰ ਸਤਾਹਠ ਕਿਲੋ ਦੀ ਆ ਨਾ, ਸੱਠ ਦੀ ਆ, ਸੱਤ ਕਿਲੋ ਵਾਲਾ ਆਪਾਂ ਨੇ ਹੋਰ ਵਧਾਤਾ ਰੇੜੀ 'ਚ।
ਸੱਠ ਦੀ ਹੈਗੀ। ਹੂੰ
ਆਹ ਸਾਂਚਾ ਨਾਲ ਹੀ ਦਿਆ ਕਰਾਂਗੇ।
ਇੱਕ ਕੁਆਟਰ ਸੱਠ ਕਿਲੋ weight ਹੈਗਾ। ਰੇਹੜੀ ਇਹ ਜੋੜੀ ਜਾਂਦਾ ਗਾ। ਤੇ ਜਿਹੜੀ ਇੱਧਰ ਆ ਗਈ, ਇਹ ਲਗਭਗ ਬਣ ਗਈ, ਕੱਲਾ ਡਾਲਾ ਡਾਲਾ ਰਹਿ ਗਿਆ ਇਹਦਾ।
ਗੋਲ ਵੀ ਲਾਉਣ ਤੋਂ ਬਾਅਦ ਪਾਉਂਦੇ ਨੇ
ਤੇ ਬਾਕੀ ਲੋਕ ਲੂਕ ਲੱਗ ਗਏ ਸਾਰੇ ਇਹਦੇ।
ਹੋਰ ਕੀ ਆ ਭਾਈ, ਉਹ ਰੇੜੀ ਦਾ ਕੀ ਆ, ਕੰਮ ਤਾਂ ਕਰੀ ਹੋਈ ਜਾਣਾ।
ਚਲੋ ਜੀ, ਮਗਰਾਟ ਵੀ ਲੱਗ ਰੇਹੜੀ ਤੇਰੇ ਤੇ ਟੂਲ ਲੱਗੀ ਜਾਂਦਾ ਗਾ।
ਕਾਲਾ ਹੋ ਗਿਆ ਤੇਰਾ ਭਾਈ, ਪਹਿਲਾਂ ਬਾਹਲਾ ਸੋਹਣਾ ਸੀ, ਤੈਨੂੰ ਮੈਂ
ਰੰਗ ਮੈਂ ਦੋ ਹੀ ਹੁੰਦੇ ਨੇ, ਕਾਲਾ ਤੇ ਚਿੱਟਾ।
ਹੈ
ਉਹ ਰੰਗ ਦੋ ਹੀ ਹੁੰਦੇ ਨੇ, ਕਾਲਾ ਚਿੱਟਾ।
ਨਹੀਂ
ਮੈਂ ਕਿਹੜਾ ਵਿਆਹ ਕਰਾਉਣਾ ਗਾ?
ਵਿਆਹ ਤਾਂ ਆਪਾਂ ਖੈਰ ਕਰਾਉਂਦੇ ਨਹੀਂ, ਇਹ ਤਾਂ ਗੱਲ ਹੈਗੀ ਆ।
ਫੇਰ ਫੇਰ ਤੈਨੂੰ ਗੋਰੇ ਕਾਲੇ ਤੈਨੂੰ ਕੀ ਲੋੜ ਆ ਗਈ?
ਇਹਨੇ ਕੁੜੀ
ਹੋਰ ਮੈਂ ਨਾ ਕਹਿੰਦਾ ਟੱਕਰ ਲੱਗੀ ਹੋਈ ਹੈ ਪੂਰੀ।
ਮੈਂ ਕਹਣਾ ਕਾਹਨੂੰ ਪੁੱਛਦਾ, ਗੱਲ ਕਰ, ਆਹ ਕੰਮ ਖੜਾਰ ਪਾਉਂਦਾ ਮੈਂ
ਇਹ ਹੁਣ ਹਿੱਸੇ ਚ ਆਪਾਂ ਲੈਦਰ ਕੱਢਾਂਗੇ। ਕਈ ਵਾਰ ਲੈਦਰ ਕੀ ਕਰਦੇ ਨਾ, ਸੱਟ ਮਰਵਾ ਦਿੰਦੇ ਨੇ। ਲੈਦਰ ਮਤਲਬ ਵੀ ਇੱਕ ਟਰੈਕਟਰ ਦਾ ਜ਼ੋਰ, ਉਹਦਾ ਮੋਟਰਸਾਈਕਲ ਦਾ ਜ਼ੋਰ ਲਵਾਉਂਦੇ ਨੇ, ਤਾਂ ਕਰਕੇ ਲੈਦਰ ਕੱਢਦੇ ਆਪਾਂ।
ਲੈਦਰਾਂ ਕਰਕੇ ਜਾਮ ਹੋ ਜਾਂਦਾ ਟਾਇਰ,
ਜਦੋਂ ਲੈਦਰ ਕੱਢਤੇ ਤਾਂ ਰੇ- ਆਪਣੀ ਰੇਹੜੀ ਪੂਰੀ ਰੈਲੀ ਹੋ ਜੂ, ਐਨ ਚੱਲੂ ਪੂਰੀ ਘੈਂਟ।
ਆਪਦੇ ਆਪ ਰੁੜੂ ਫਿਰ।
ਹੂੰ।
ਉਧਰ ਰੰਗ ਹੋਈ ਜਾਂਦਾ
ਤੇ ਉਧਰ ਰੰਗ ਹੋਈ ਨਾ ਰੇਹੜੀ ਤੇ,
ਤੇ ਰੰਗ ਤੇ ਹੋਊਗੀ
ਇੱਧਰ ਰੰਗ ਹੋ ਗਿਆ ਰੇਹੜੀ ਤੇ, ਤੇ ਰੰਗ ਮਾਰ ਦੂੰ ਹਨੇਰਾ ਹੋ ਗਿਆ ਥੋੜਾ ਜਿਹਾ। ਇਹ ਰੇਹੜੀ ਵੀ ਕੱਲ ਨੂੰ ਤਿਆਰ, ਅੱਜ ਮ ਰੇਹੜੀ ਤੇ ਤਿਆਰ ਹੀ ਆ ਤਕਰੀਬਨ, ਬਸ ਇਕੱਲੇ ਸਟਿੱਕਰ ਰਹਿ ਗਏ ਲਾਉਣ ਵਾਲੇ, ਉਹ ਲੱਗ ਜਾਣਗੇ।
ਆ ਰੇੜੀ ਦੇ ਰਿੰਬ ਤੇ ਟਾਇਰ ਰਹਿ ਗਿਆ ਮਾਰਨਾ ਮਾੜਾ, ਰਿੰਬ ਤੇ ਰੰਗ ਰਹਿ ਗਿਆ ਮਾਰਨਾ, ਉਹ ਮਾਰੀ ਜਾਂਦਾ ਹੁਣ। ਇਹ ਵੀ ਤਿਆਰ ਆ ਗਈ। ਹਨੇਰਾ ਹੋ ਗਿਆ ਦੇਖੋ ਜੀ, ਸਾਢੇ ਛੇ ਪੌਣੇ ਸੱਤ ਹੋ ਗਏ। ਕਿੱਥੇ ਲਾਓਗੇ?
ਆ ਪੈਣੇ।
ਹੈਂ, ਕਿੱਥੇ ਲਾਓਗੇ? ਤੇ ਅੱਜ ਆਪਾਂ ਟਰੈਕਟਰ ਦਾ ਹੁੱਡ ਬਾਹਲਾ ਹਿਲਦਾ, ਇਹਨੂੰ ਹਿੱਲਣ ਹਿਲਾਉ ਹਟਾਉਣੇ ਹੈਗੇ। ਆਪਾਂ ਇੱਥੇ ਲਾਵਾਂਗੇ ਪੱਤੀਆਂ ਇਹਦੇ। ਇੱਥੇ ਤਾਂ ਆਪਾਂ ਪੱਤੀ ਲਾਤੀ, ਠੀਕ ਆ ਜੀ। ਇੱਥੇ ਐਂਗਲ ਲਾਤੀ ਆਪਾਂ ਨੇ, ਆਹ ਪੱਤੀ ਇਹਦੇ ਨਾਲ ਵੈਲਡ ਕਰਤੀ ਪਲੇਟ ਨਾਲ, ਤੇ ਥੱਲੇ ਆਪਾਂ ਆਹ ਪੱਤੀ ਲਾਵਾਂਗੇ ਇੱਥੇ ਬਣਾ ਕੇ, ਇਹ 'ਚ ਵਿੰਗ ਪਾ ਕੇ ਲਾਵਾਂਗੇ ਪੱਤੀ ਉੱਪਰ। ਅਸੀਂ ਜੇ ਆਪਾਂ ਵਿੰਗ ਪਾ ਕੇ ਲਿਆਉਣੇ ਹੈਗੇ। ਆਪਾਂ ਸਪੋਰਟਾਂ ਲਾ ਕੇ ਸਪੋਰਟਾਂ ਪੱਕੀਆਂ ਕਰੀ ਜਾਂਦੇ ਨੇ, ਲਗਾ ਵੀ ਵੈਲਡ ਕਰਦੇ ਮਾਰ ਕੇ। ਹੁਣ ਇਹਦੇ ਨਾਲ ਇਹ ਇੱਕ ਸੂਤ ਵੀ ਨਹੀਂ ਹਿਲਦੀ ਸਾਤਰੀ। ਇਹ ਵੱਡਾ ਆਪਣਾ ਪੱਕਾ ਕੰਮ ਕਰਦਾ ਬਾਈ ਦਾ ਜਮਾ। ਟਾਈਮ ਤਾਂ ਲੱਗ ਗਿਆ, ਮਗਰਾੜ ਤੋੜ ਦੇ ਸਾਰੇ ਹੁੱਡ ਦੇ ਨੇ। ਪਹਿਲਾਂ ਆਪਾਂ ਦਿਖਾਇਆ ਤਾਂ ਸੂਤ ਮੇਰਾ ਹਾਲ ਕਰ ਉਹ ਦੱਸ ਦੇ,
ਮੈਂ ਦੱਸਤਾ ਵਾ ਠੀਕ ਆ। ਆਹ ਸਪੋਰਟਾਂ ਲਾਈਆਂ ਨੇ ਮਗਰਾਟ ਟੁੱਟਣ ਤੋਂ, ਆ ਮਗਰਾਟ ਟੁੱਟ ਗਏ ਜੀ ਇਹਦੇ।
ਮੈਂ ਦਿਖਾ ਦੇ ਵੈਲਡ ਕਰ।
ਇਹ ਨਾ ਹੁਣ ਹੁੱਡ ਨਹੀਂ ਹਿਲਦਾ ਹੈਗਾ।
ਹਾਂਜੀ, ਆਪਣੇ ਆਹ ਟਾਇਰ ਜਮਾ ਰੈਡੀ ਕਰਤਾ, ਇਹਦੇ ਵਿੱਚ ਟਾਕੀ ਲਾ ਦੀ, ਟਾਕੀ ਚੈੱਕ ਕਰਵਾ ਦੇ, ਟਾਕੀ ਲਾ ਦੇ ਵਿੱਚ ਰੰਗ ਮਾਰਤਾ। ਇਹ ਹੈਗੀ ਤਿੰਨ ਇੰਚ ਡੇਢ ਸੌ ਪੱਤਰਾ ਲਾਇਆ ਗਾ, ਪੱਤਰਾ ਲਾ ਕੇ ਹੁਣ ਟਾਇਰ ਕੱਸੀ ਜਾਂਦੇ ਹੈਗੇ। ਇੱਧਰ ਮਾਰਦੇ ਕੈਮਰਾ ਐਂ ਆ, ਐਂ ਆਪਾਂ ਪਹਿਲੇ ਪਾਸੇ ਕਰਨਾਗਾ ਉੱਧਰ ਵੀ। ਕੀ ਲੱਸਣ ਕਰਦਾ ਵੀ ਬੰਦਾ ਕੋਈ ਨਾਲ ਨਾਲ ਪਤੰਦਰਾ ਲੱਖ ਹੋਈ ਜਾਂਦਾ ਕਦੇ ਲੱਸਣ ਕਰਦਾ ਲੱਸਣ
ਇਹ ਚ ਔਖਾ ਹੋਣ ਵਾਲੀ ਕੀ ਗੱਲ ਆ?
ਵੀ ਕਿਸੇ ਤੋਂ ਨਾਲ ਲਾ ਲਾ, ਢਿੱਡ ਇਕੱਠਾ ਹੋ ਜਾਊਗਾ।
ਢਿੱਡ ਵਾਲੀ ਇਕੱਠਾ ਹੋ ਗਿਆ ਭਾਵੇਂ ਨਾ ਬਿੱਟ ਦਾ ਵਰਕਸ਼ਾਪ ਦੇ ਕੰਮਾਂ ਨਾਲ ਢਿੱਡ ਇਕੱਠੇ ਹੋਣ ਲੱਗ ਗਏ ਫਿਰ।
ਕਿਉਂ ਆਪਣੇ ਟਰੈਕਟਰ ਦਾ ਜਮਾ ਕੰਮ ਸਪੋਰਟਾਂ ਲਾਤੀਆਂ, ਸਵੇਰ ਦਾ ਆਪਾਂ ਇਹੀ ਕੰਮ ਕਰੀ ਜਾਂਦੇ ਹੈਗੇ। ਹੁਣ ਇਹ ਸਾਤਰੀ ਤੁਹਾਡਾ ਆਪਣਾ ਇੱਕ ਇੱਕ ਸੂਤ ਵੀ ਨਹੀਂ ਹਿਲਦਾ ਹੈਗਾ। ਸਪੋਰਟਾਂ ਲਾ ਕੇ ਆਪਣਾ ਮਾਰਤਾ ਰੰਗ ਕਾਲਾ, ਕੰਮ ਇਹਦਾ ਚੱਲੀ ਜਾਂਦਾ ਹੈਗਾ। ਤੇ ਆਪਾਂ ਹੋਰ ਕੀ ਕਰਿਆ ਇਹਦਾ? ਹਾਂ, ਇੱਕ ਆਪਾਂ ਨੇ ਸੀਟ ਅੱਗੇ ਕਰੀ ਹੈਗੀ, ਜਿਹੜੀ ਇਹ ਸੀਟ ਸੀ ਪਿੱਛੇ ਵਾਲੀ ਸੀਗੀ, ਇਹ ਅੱਗੇ ਕਰੀ ਹੈਗੀ। ਇੱਕ ਇਹਦਾ ਕਲੱਚ ਬਾਹਰ ਟਾਈਟ ਹੈਗਾ, ਇਹ ਰੈਲਾ ਕਰ ਦਿਆਂਗੇ, ਇਹਦਾ ਕੰਮ ਇਹ ਚੱਲੀ ਜਾਂਦਾ ਹੈਗਾ। ਅੱਜ ਆਪਾਂ ਨੇ ਡਾਲੇ ਬਸ ਨਵੇਂ ਪੱਟ ਕੇ ਲਾਉਣੇ ਨੇ, ਇੱਧਰ ਵੀ ਪੱਟ ਕੇ ਲਾਉਣੇ ਨੇ ਤੇ ਦੂਜੀ ਸਾਈਡ ਵੀ। ਆਪਣੇ ਕੋਲ ਕੰਮ ਬਹੁਤ ਇਕੱਠਾ ਹੋਈ ਜਾਂਦਾ ਗਾ।
ਉਧਰ ਮੁੰਡਾ ਰੇਹੜੀ ਲਾਈ ਜਾਂਦਾ ਗਾ ਸਾਹਮਣੇ, ਦੇਖ ਤੁਸੀਂ ਦੇਖ ਸਕਦੇ ਵੀਡੀਓ 'ਚ। ਤੇ ਰੇਹੜੀ ਟਾਇਰਾਂ ਨਾਲ ਖੜੀ ਕੱਲ੍ਹ ਦੀ, ਇਹਨੇ ਪਰਸੋਂ ਲੱਗਿਆ ਸੀ ਬਣਾਉਣ। ਇਹ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਗਾ। ਹੁੱਕ ਲਾਈ ਜਾਂਦਾ, ਹੁੱਕ ਪੱਕੀ ਕਰੀ ਜਾਂਦਾ ਗਾ। ਬਹੁਤ ਚਬਾ ਲਿਆ ਉਹਨੂੰ ਗਾਹਾਂ ਪੰਜ ਇੰਚ ਗ੍ਰਾਈਂਡਰ ਵੱਢਣਾ ਪਊ ਧੁਰ ਤੱਕ। ਉਹ ਹੁੱਕ ਦਾ ਕੰਮ ਚੱਲੀ ਜਾਂਦਾ ਗਾ। ਤੇ ਬਾਕੀ ਉਹ ਟਰੈਕਟਰ ਆ ਸੋਨਾਲੀਕਾ, ਉਹਦੇ ਕਰਨਾ ਕੰਮ, ਹਿੱਸ ਸੈਂਟਰ ਬੰਦੇ ਦੇ ਬੁਸ਼ ਲਾਉਣੇ ਨੇ ਮੂਹਰੇ, ਮੂਹਰਲੇ ਹਿੱਸੇ ਦੇ ਬੁਸ਼ ਲਾਉਣੇ ਨੇ, ਸੈਂਟਰ ਬੰਦੇ ਨਾਲ ਦੂਜੇ। ਕੰਮ ਆਪਣੇ ਕੋਲ ਬਹੁਤ ਇਕੱਠਾ ਹੋਇਆ ਪਿਆ ਗਾ, ਹੁੰਦਾ ਹੈ ਨੀਗਾ। ਇਹ ਆ ਪੱਠਿਆਂ ਦੀ ਮਸ਼ੀਨ, ਮਿੱਟੀ ਬਣਾਉਣ ਵਾਲੀ, ਗਾਰਾ ਬਣਾਉਣ ਵਾਲੀ, ਕੱਚੀ ਇੱਟਾਂ ਬਣਾਉਣ ਵਾਲੀ ਮਸ਼ੀਨ ਹੈਗੀ। ਤੇ ਇਹਦਾ ਕੰਮ ਵੀ ਚੱਲੀ ਜਾਂਦਾ ਗਾ। ਇਹਦਾ ਕੰਮ ਤਾਂ ਮਾੜਾ ਮੋਟਾ ਹੀ ਹੈਗਾ, ਵੱਡਾ ਮਿਸਤਰੀ ਕੰਮ ਕਰੀ ਜਾਂਦਾ ਗਾ। ਹੁੱਕ ਤੇ ਜੂਹ ਲਾਉਣਾ ਗਾ, ਬਾਕੀ ਗਲੀਸ਼ ਕਰਨੀ ਹੋਊਗੀ। ਲਓ ਜੀ ਮਿੱਤਰੋ, ਜਾਂਦੇ ਹਾਂ ਆਪਾਂ ਅੰਦਰ। ਬੋਰਡ ਪਾਈ ਜਾਂਦਾ ਗਾ, ਦਵਾ ਦਵ ਲੱਗਿਆ ਪਿਆ ਹੈਗਾ ਪੂਰੀ ਜ਼ੋਰਾਂ ਤੇ। ਦੇਖ, ਦਵਾ ਦਵ ਲੱਗਿਆ ਪਿਆ।
ਚੱਪਲਾਂ ਨਹੀਂ, ਚੱਪਲਾਂ ਨਹੀਂ ਜਾਂਦੀਆਂ ਨਾਲ ਇੰਨਾ ਜੇ ਕਹਾ।
ਤੇ ਇੱਧਰ ਆਪਾਂ ਜੀ ਮੋਟਰ ਤੇ ਬੁਸ਼ ਲਾਈ ਜਾਂਦੇ ਹੈਗੇ। ਬਾਹਲੇ ਕੰਮ ਕਰਨੇ ਪੈਂਦੇ ਨੇ, ਕੰਮ ਦੀ ਬਾਹਲੀ ਖਿੱਚ ਹੋਈ ਪਈ ਹੈਗੀ, ਨਜਾਇਜ਼ ਖਿੱਚ ਹੋਈ ਪਈ ਹੈਗੀ। ਆਪਣੇ ਕੋਲ ਸਵੇਰੇ ਮੋਟਰ ਆਈ ਸੀਗੀ, ਬਾਈ ਬਾਹਲੇ ਗਲ ਪੈ ਗਿਆ ਨਾ, ਕਹਿੰਦਾ ਬਾਈ ਬਣ ਕੇ ਲਾ ਕੇ ਦਿਓ। ਬਾਈ ਆਪਾਂ ਕਹਿਤਾ ਬਈ ਆਪਣੇ ਕੋਲ ਟਾਈਮ ਨਹੀਂ ਹੈਗਾ ਕਿ ਤੂੰ ਬਾਹਰੋਂ ਲਵਾ ਲਿਆ। ਬਾਈ ਮੰਨਿਆ ਨੀ ਗਾ, ਤਾਂ ਕਰਕੇ ਆਪਾਂ ਨੂੰ ਬੁਸ਼ ਲਾਉਣੇ ਪੈ ਗਏ ਬਾਈ ਦੇ। ਕਰੋ ਜੀ ਚੈੱਕ, ਚੱਲੀ ਜਾਂਦੀ ਹੈ ਖਰਾਦ ਆਪਣੀ। ਇਹ ਤੋਂ ਬਾਅਦ ਆਪਾਂ ਇਹ ਬੁਸ਼ ਲਾ ਕੇ ਆਹ ਬੁਸ਼ ਲਾਵਾਂਗੇ। ਤੇਰਾ ਲਾਈਟ ਗਈ ਭੱਜ, ਤੇ ਕੰਮ ਮੁੰਡਾ ਫਿਰ ਵੀ ਚਲਾਈ ਜਾਂਦਾ ਗਾ। ਸਕਰੂ ਐ ਡਰਦਾ ਛੱਲ ਮਾਰੀ ਜਾਂਦਾ ਗਾ। ਕੀ ਕੰਜਰ ਦੇ ਇਹ ਉਹ ਹੋ ਜੂਗੀ, ਮਾਰਦੀ ਆ ਓਏ।
ਮਾਰਦੀ ਆ, ਪਿਆਰ ਦੇ ਨਾਲ ਲਾਵਾਂਗੇ ਕੰਮ ਤੋਂ।
ਨਾ।
ਪਿਆਰ ਨਾਲ ਤਾਂ ਹਰੇਕ ਚੀਜ਼ ਰਾਹ ਦੇ ਦਿੰਦੀ ਆ। ਹੈਂ,
ਹੂੰ,
ਵੱਜ ਗਿਆ।
ਵੱਜ ਗਿਆ, ਵੱਜ ਗਿਆ।
ਬਗਾਨੀ ਆ, ਕਿਹੜਾ ਆਪਦੀ ਆ?
ਮੱਛ ਦੀ ਭਾਵੇਂ ਬਗਾਨੀ ਆ।
ਨਾ ਮਚਾ ਕੇ ਥੋੜੀ ਦੇਣੀ ਹੁੰਦੀ ਆ ਚੀਜ਼ ਬਗਾਨੀ। ਬਗਾਨੀ ਚੀਜ਼ ਤਾਂ ਪਿਆਰ ਨਾਲ ਰੱਖੀ ਜਾਂਦੀ ਆ, ਆਪਦੀ ਚੀਜ਼ ਨੂੰ ਕਿਵੇਂ ਮਰਜ਼ੀ ਦੱਬ ਲਾ।
ਉਹ ਬਾਈ ਥੱਲੇ ਨਟ ਪਾਤਾ ਓਏ।
ਕਿਹੜਾ
ਓਹੋ।
ਕਿਹੜਾ ਦੱਸ ਦੇ ਨਟ ਕਿੱਥੇ
ਓਹੋ ਜਮਾ। ਉਹ ਦੇ ਆਹ ਨਟ।
ਆ? ਆਹਾ, ਇਹ ਫਿਰ ਬੋਰਡ ਨਾਲ ਲੱਗੂਗਾ ਸਮਾਰ ਕੇ, ਮਿਣਤੀ ਵਧੀਆ ਹੋ ਜੂਗੀ।
ਹਾਂ, ਬੋਰਡ ਨੂੰ ਡਿੱਕਾ ਲੱਗੂ ਤੇਰੇ ਨੂੰ।
ਕਿਹੜੇ ਬੋਰਡ ਨੂੰ ਡਿੱਕਾ? ਨਾ ਮੈਂ ਮਿਣ ਕੇ ਲਾਇਆ, ਛੇ ਸੂ ਦਾ ਬੋਰਡ ਆ, ਉਹ ਇੰਚ ਛੱਡ ਕੇ ਲਾਇਆ।
ਅੱਛਾ, ਚਲ ਤਾਂ ਐਂ ਪਾਉਣਾ ਤੈਨੂੰ ਪਤਾ।
ਮੈਂ ਹੀ ਪਾਉਂਗਾ, ਦੇਖਦਾ ਜਾ ਕਿਹੜੇ ਹਿਸਾਬ ਨਾਲ ਪੈਂਦਾ। ਹਾਂ,
ਲਓ ਜੀ, ਲਾਈਟ ਆ ਗਈ, ਆਪਾਂ ਉਹਦੀ ਲਾ ਦਾਂਗੇ ਮੋਟਰ ਤੇ ਬੁਸ। ਬਹੁਤ ਕੰਮ ਖਿੱਚਦਾ ਗਾ, ਬਹੁਤ ਖਿੱਚਦਾ ਕੰਮ।
ਧੰਨਵਾਦ ਤੁਹਾਡਾ ਜੀ ਬਲੌਗ ਦੇਖਣ ਵਾਸਤੇ।
ਬਲੌਗ ਦੇਖਿਓ ਪੂਰਾ ਆਪਣਾ। ਕਹਿੰਦੇ ਸੀ ਲੈਂਪ ਲਾ ਲਿਆ। ਲੈ ਅੱਜ ਨਾ ਵੀਰ ਆ ਸਵੇਰੇ ਕੀ ਹੋਇਆ, ਆਹ ਕੁੱਤਾ ਪਿਆ ਨਾਲੀ 'ਚ ਤੇ ਇਹਦੇ ਵਿੱਚ ਗੱਡੀ ਮਾਰ ਗਈ ਪਿਕਅਪ, ਤੇ ਵਿਚਾਰਾ ਪਹਿਲਾਂ ਇੱਥੇ ਪਿਆ ਸੀ, ਇਹ ਹੁਣ ਡਿੱਗ ਪਿਆ, ਇਹਦਾ ਲੱਕ ਤੋੜਤਾ ਮਗਰੋਂ, ਤੇ ਹੁਣ ਆਪਾਂ ਕੱਢੀ ਜਾਂਦੇ ਹੈਗੇ।
ਕੰਮੀ ਜਾਂਦਾ
ਦੁਪਹਿਰ ਦੇ ਇੱਕ ਵੱਜ ਗਏ, ਕੰਮ ਆਪਣੇ ਪੂਰਾ ਜ਼ੋਰਾਂ ਤੇ ਆ। ਇੱਧਰ ਮੁੰਡਾ ਡਵਾ ਦਿਖਾਈ ਡੌਲੇ ਦੇ ਬਾਰੇ ਓਏ। ਆਹੋ ਮੈਂ ਡੌਲੀਆਂ ਨੇ, ਡੌਲੇ ਕਿੱਥੇ ਨੇ? ਤੇ ਰੇਹੜੀ ਦਾ ਕੰਮ ਚੱਲੀ ਜਾਂਦਾ ਗਾ। ਇਹ ਜਾਊਗੀ ਪਿੰਡ ਗੁਰਥੜੀ ਦੀ ਰੇਹੜੀ ਹੈਗੀ, ਤੇ ਜਿਹੜੀ ਸਾਹਮਣੇ ਆ ਗਈ ਇਹ ਆਪਣੀ ਪਿੰਡ ਖੀਵਾ ਖੁਰਦ।
ਆ, ਡੌਲਿਆਂ ਨੇ ਸਾਰ ਦੇਣਾ ਕੰਮ।
ਦੋ ਰੇਹੜੀਆਂ ਬਣੀਆਂ ਨੇ। ਇਸ ਤੋਂ ਬਾਅਦ ਆਪਣੇ ਤਿੰਨ ਰੇਹੜੀਆਂ ਹੋਰ ਬਣਾਉਣੀਆਂ ਨੇ। ਹੈਂ
ਹੈ ਨਾ ਮੁੰਡਾ ਦਾ ਪੂਰੀ ਅੱਛਾ ਦਾ
ਦਿਓ ਸੈਂਟਰ ਪੰਚ।
ਆ ਆਇਆ ਤੇਰੇ ਪੈਰ ਕੋਲ ਆ ਬੈਠਾ ਬੈਠਾ ਸਾਰ ਦਿੰਦਾ, ਬੈਠਾ ਬੈਠਾ ਜੇ ਸਾਰ ਦਿੰਦੇ ਆ।
ਹਿੱਸਾ ਫਿੱਟ ਹੋਈ ਜਾਂਦਾ ਰੇਹੜੀ ਦਾ, ਹਿੱਸੇ ਵਾਲੇ ਚੈਨਲ ਲੱਗੀ ਜਾਂਦੇ ਨੇ। ਤੇ ਸਾਹਮਣੇ ਪਏ ਨੇ ਟਾਇਰ, ਟਾਇਰ ਵੀ ਵਧੀਆ ਨੇ।
ਤੇ ਆਪਣਾ
ਐ ਮੰਨੋ ਵੀ ਆਪਣੇ
ਯਾਰ ਤਾਂ ਦੁਬਾਰੇ ਛੱਡਤਾ ਤਾਂ ਤੇਰੇ ਕੀ ਹੋ ਗਿਆ? ਹੱਥ 'ਚ ਭਰਾ ਕੇ ਜਾਵਾਂ।
ਪੰਜਾਹ ਪਰਸੈਂਟ ਟਾਇਰ ਪੈ ਜਾਂਦਾ ਇਹਦੇ, ਪੰਜਾਹ ਪੈਸੇ ਟਾਇਰ ਪਏ ਨੇ ਦੋਨਾਂ ਦੇ।
ਲੱਗਦੀ ਦੀ ਚਾਬੀ ਛੱਡਤੀ ਸੀ ਬੈਠੇ ਬੈਠੇ ਨੇ ਨਾ ਮੇਰੇ ਬੜੀ ਗੇਰ ਲਗਾ ਦੀ ਹੱਥ 'ਚ ਫੜਾ ਬੀਬੀ ਨੇ ਕਹਿਣਾ ਬਸ ਯਾਰ ਤੇਰਾ ਚਾਬੀ ਮੰਗ ਕੇ ਤੇਰੇ ਬਾਪ ਮੈਂ ਬੈਠੇ ਬੈਠੇ ਦੂਆ ਹੱਥ 'ਚ ਮਾਂ ਬਾਗ ਜਾ ਮੈਂ ਬੰਦੇ ਨਹੀਂ
ਇੱਧਰ ਆਇਆ ਟਰੈਕਟਰ ਅੱਠ ਸੌ ਪਚਵੰਜਾ, ਇਹ ਆਇਆ ਰਿਪੇਅਰ ਹੋਣ ਵਾਸਤੇ। ਕੀ ਹੈ ਓਏ, ਛੋਟੀ ਵੱਢ ਲਈ ਓਏ, ਘੱਟੋ ਘੱਟ ਉਹ ਕਰ ਤੂੰ ਡੇਢ ਇੰਚ ਵੱਢ, ਡੇਢ ਦੋ ਇੰਚ ਵੱਢ।
ਚਾਬੀ ਮੰਗਦਾ ਸੀ ਮਰਚ ਮਰਚ ਹੈ। ਓਏ ਇਹਦੇ ਹਿਸਾਬ ਨਾਲ ਵੱਡੀ ਦੀ ਮੈਂ ਇਹ ਭੈਣ ਦੀ ਪ੍ਰੈਸ ਨੇ ਛੋਟੀ ਕਰਤੀ।
ਹੂੰ ਇਹ ਕਹਾਂ ਜਾਊਗੀ, ਇੱਥੇ ਤੱਕ ਜਾਊਗੀ, ਆਹ ਉਰੇ ਤੱਕ ਇਹ।
ਆ ਮਾਰ ਤੱਕ ਜਾਊਗਾ।
ਹੂੰ ਦੋ ਇੰਚ ਵੱਢ ਲਾ।
ਦੋ ਇੰਚ ਵੱਡਾ ਉਹ
ਹਾਂ ਹਾਂ ਦੋ ਇੰਚ,
ਗਲਤੀਆਂ ਸਿੱਖ ਸਿੱਖ ਕਰ ਕਰ ਬੰਦਾ ਸਿੱਖਦਾ, ਇੰਨੀਆਂ ਵੀ ਨਾ ਕਰੇ ਭੈਣ ਦੀ ਮਰਾ ਗਿਆ ਰੋਜ਼ ਹੀ ਕਰੀ ਜਾ।
ਦੋ ਇੰਚ ਵੱਢ, ਦੋ ਇੰਚ। ਲਓ ਜੀ, ਇੱਧਰ ਆਪਣਾ ਕੰਮ ਚੱਲੀ ਜਾਂਦਾ ਟਰੈਲੀ ਦਾ। ਆਪਾਂ ਨੇ ਤਾਹਾਂ ਲਾਏ ਤੇ ਬੁਸ ਥੱਲੇ ਲਾਤੇ ਚੈਨਰ, ਕਰੋ ਚੈੱਕ। ਲਓ ਜੀ, ਵਿੱਚ ਚੜ੍ਹਦੇ ਆਪਾਂ ਟਰੈਲੀ ਦੇ। ਜਿਹੜੀ ਇਹ ਵਾਲੀ ਟਰੈਲੀ ਆ ਨਾ, ਇਹ ਖੁੱਲਦੀ ਆ ਗਈ, ਮਤਲਬ ਵੀ ਸਾਈਡਾਂ ਖੁੱਲਦੀਆਂ ਨੇ ਸਾਰੀਆਂ। ਆਹ ਸਾਈਡ ਵੀ ਖੁੱਲਦੀ ਹੈ ਇਹਦੀ। ਉਹ ਥੱਲੇ ਇਹਦੇ ਕਬਜ਼ੇ ਲੱਗੇ ਹੋਏ ਨੇ ਉਹ ਸਾਹਮਣੇ ਥੋੜ੍ਹਾ। ਵੈਸੇ ਇਹ ਟਰਾਲੀ ਪੱਠਿਆਂ ਦੇ ਪਾਸ ਨਹੀਂ ਹੈਗੀ, ਖੁੱਲਦੀ ਤੇ ਕਰਵਾ ਲਈ ਹੋਈ ਨਾ, ਸਾਰੀਆਂ ਬੰਦ ਕਰਵਾਤੀਆਂ। ਆਹ ਤੇ ਦੇਖੋ, ਇੱਥੇ ਆਪਾਂ ਲਾ ਦਾਂਗੇ ਪੱਤੀ ਧਰ ਕੇ ਵੈਲਡ ਕਰ ਦਾਂਗੇ, ਕਿਉਂ ਕੱਲਾ ਵੈਲਡ ਪੱਟਿਆ ਜਾਂਦਾ ਗਾ। ਇੱਕ ਜੋੜਾ ਆਹ ਸੀ ਆਪਣਾ, ਇੱਕ ਆਹ ਸੀਗਾ, ਤੇ ਤਿੰਨ ਇੱਧਰ ਨੇ।
ਭਰ ਲਿਆ ਹਾਂ ਇੰਟਰ ਚ ਰਾੜ। ਹਾਂ ਇਹ ਭੈਣ ਦਾ ਥੱਲੇ ਡਿੱਗ ਪਿਆ। ਤੇ ਸ਼ਾਮ ਦੇ ਛੇ ਸੱਤ ਵੱਜ ਗਏ ਤੇ ਆਪਾਂ ਕਰੀ ਜਾਂਦਾ ਕੰਮ ਜੇਸੀਬੀ ਮਸ਼ੀਨ ਦਾ। ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਆਪਾਂ ਨੇ ਦੋ ਤਿੰਨ ਕੰਮ ਕਰੇ ਨੇ। ਇੱਕ ਤਾਂ ਸ਼ੀਸ਼ਿਆਂ ਵਾਲਾ ਆਇਆ ਆਪਾਂ ਨੇ ਜੁਗਾੜ ਬਣਾ ਕੇ ਸਾਰਾ ਤਿਆਰ ਕੀਤਾ ਹੈ, ਬਣਾ ਕੇ ਲਾਇਆ ਗਾ। ਤੇ ਇੱਕ ਆਪਾਂ ਆਹ ਬੁਸ਼ ਨਵਾਂ ਲਾਇਆ ਗਾ। ਦਿਲਪ੍ਰੀਤ ਦਿਲਜਾਨ ਆ ਗਿਆ ਵੀਰ। ਆਪਾਂ ਦਿਲ ਜਾਨ ਮਾਰ ਦੋ ਭਕਾਈ ਮਾੜੀ ਮੋਟੀ
ਇਹ ਹੋਰ ਜੇਬੀਸੀ ਆ? ਹਾਂ ਨਾ, ਇਹ ਤਾਂ ਮੈਂ ਲਾ ਕੇ ਤੋਰੇ ਦੀ ਤਾਂ ਹੱਲ ਨਹੀਂ ਸਕਦੇ ਹਨਾ।
ਨਾ ਉਹੀ ਆ।
ਹੋਰ ਤਾਂ ਨਹੀਂ ਹੈਗੀ ਇਹ
ਹੋਰ।
ਉਹ ਇਹ ਪਿੰਨ ਖਰਾਬ ਵਿੱਚੋਂ ਇਹਦੀ ਆ ਬਿਜਲੀ ਜਿਹੜੀ ਪਿੰਨ ਆ, ਇਹ ਨਵੀਂ ਲੱਗੂਗੀ।
ਹੋਰ ਆ ਹੈ। ਆ ਜੇ ਬਾਈ ਇਹ ਜੇਬੀਸੀ ਆ,
ਜਿਹੜੀ ਬਿਜਲੀ ਪਿੰਨ ਆ ਉਹ ਲੱਗੂਗੀ।
ਹੱਸੀ ਜਾਂਦਾ ਹੋਰ।
ਨਾ।